ਕੀ ਨਾਮ ਹੈ ਤੇ ਕਿਸ ਪਰਪਸ ਲਈ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕੀਤਾ ਹੈ?
ਮੇਰਾ ਨਾਮ ਸੰਦੀਪ ਕੌਰ ਬਰਨਾਲਾ ਜੀ, ਚੇਅਰਪਰਸਨ ਆ ਨਰਸਿੰਗ ਐਸੋਸੀਏਸ਼ਨ ਦੀ। ਤੇ ਸਾਡਾ ਜਿਹੜਾ ਅੱਜ ਮੁੱਦਾ ਆ, ਸਾਡੀਆਂ ਜਿਹੜੀਆਂ ਡਿਊਟੀਆਂ ਨੇ ਉਹ ਵਾਧੂ ਲਈ ਜਾਂਦੀਆਂ ਸੀ। ਸਾਡੇ ਸਟਾਫ ਨਰਸਿਸ ਦੀਆਂ ਸ਼ਫਲਿੰਗ ਕੀਤੀ ਜਾਂਦੀ ਸੀ ਬਿਨਾਂ ਕਿਸੇ ਵਜ੍ਹਾ ਤੇ, ਬਿਨਾਂ ਕਿਸੇ ਕੰਪਲੇਨ ਤੋਂ ਇੱਧਰ ਤੋਂ ਉੱਧਰ ਬੱਚਿਆਂ ਨੂੰ ਸ਼ਿਫਟ ਕੀਤਾ ਜਾਂਦਾ ਸੀ। ਅਸੀਂ ਬਹੁਤ ਵਾਰੀ ਬੇਨਤੀਆਂ ਕਰ ਚੁੱਕੇ ਸੀ, ਰਿਕੁਐਸਟ ਕਰ ਚੁੱਕੇ ਸੀ ਹਾਇਰ ਅਥਾਰਟੀ ਨਾਲ। ਸਾਡਾ ਜਦੋਂ ਹੱਲ ਨਹੀਂ ਹੋਇਆ ਤਾਂ ਅਸੀਂ ਰੋਡ ਤੇ ਆਏ। ਰੋਡ ਤੇ ਸਾਡਾ ਹੱਲ ਨਿਕਲ ਗਿਆ ਤੇ ਸਾਡੇ ਜਿਹੜੇ ਅ, ਪ੍ਰਸ਼ਾਸਨ ਸੀ, ਉਹਨਾਂ ਨੇ ਆਪਦੇ ਗੋਡੇ ਟੇਕ ਕੇ ਸਾਨੂੰ ਵਾਪਸ ਜਿੱਥੇ ਜਿੱਥੇ ਡਿਊਟੀ ਸੀ ਉੱਥੇ ਉੱਥੇ ਭੇਜ ਦਿੱਤਾ।
ਅਹ, ਅਹ, ਕੀ ਮੰਗ ਸੀ, ਮੇਨ ਕੀ ਮੰਗ ਸੀ ਤੁਹਾਡੀ?
ਸਾਡੀ ਮੇਨ ਮੰਗ ਤਾਂ ਇਹ ਸੀ ਕਿ ਸਾਡੀਆਂ ਜਿਹੜੀ ਸਟਾਫ ਨਰਸਿਸ ਤੋਂ ਸਟਾਫ ਨਰਸਿਸ ਦਾ ਹੀ ਕੰਮ ਲਿਆ ਜਾਵੇ, ਨਾ ਕਿ ਸਾਡੇ ਕੋਲ ਫਾਰਮਾਸਿਸਟ ਦਾ ਕੰਮ ਲਿਆ ਜਾਵੇ, ਲੈਬ ਟੈਕਨੀਸ਼ੀਅਨ ਦਾ ਕੰਮ ਲਿਆ ਜਾਵੇ, ਜਨ ਔਸ਼ਧੀ ਡਿਊਟੀਆਂ ਲਾਈਆਂ ਜਾਣ।
ਅੱਗੇ ਨਾ।
ਉਹ ਜਿਹੜਾ ਸਰਾਸਰ ਸਾਡੇ ਕੋਲ ਜਿਹੜਾ ਕਲਾਸ ਡੀ ਦਾ ਕੰਮ ਲਿਆ ਜਾਂਦਾ ਸੀ, ਉਹ ਨਹੀਂ ਅਸੀਂ ਕਰਨਾ ਚਾਹੁੰਦੇ।
ਹੁਣ ਠੀਕ ਹੈ, ਇਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾਈ ਜਾਊਗੀ ਤੇ ਜਦੋਂ ਤੱਕ ਭਰਤੀ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਜਿਹੜੇ ਸਟਾਫ ਆ ਉੱਥੇ ਹੀ ਕੰਮ ਕਰਨ ਦੇਵਾਂਗੇ। ਜਿੱਦਣ ਹੀ ਭਰਤੀ ਹੋ ਜਾਂਦੀ ਹੈ, ਸਾਡੇ ਵਾਪਸ ਜਿਹੜੇ ਸਟਾਫ ਸਾਡੀ ਡਿਊਟੀਆਂ ਤੇ ਭੇਜ ਦਿੱਤੇ ਜਾਣਗੇ।
ਮੇਰਾ ਨਾਮ ਅਮਨਦੀਪ ਕੌਰ ਆ। ਜਿਹੜਾ ਅਸੀਂ ਅੱਜ ਇਹ ਧਰਨਾ ਲਾਇਆ, ਇਹ ਸਾਡੀਆਂ ਜਿਹੜਾ ਨਰਸਿੰਗ ਸਟਾਫ ਆ ਉਹਦੀਆਂ ਅਹ, ਮੰਗਾਂ ਦੇ ਸੰਬੰਧੀ ਆ। ਸਾਡੀ ਫਸਟ ਜਿਹੜੀ ਪ੍ਰਾਇਓਰਟੀ ਆ ਕਿ ਇਕੱਤੀ ਤਰੀਕ ਨੂੰ ਸਾਡੇ ਅੱਠ ਅਹ, ਜਿਹੜੇ ਸੀਗੇ ਸਟਾਫ ਦੀ ਆ, ਉਹ ਰਿਟਨ ਦੇ ਵਿੱਚ ਇੱਕ ਦੂਜਾ ਵਾਰਡ ਮਤਲਬ ਟ੍ਰਾਂਸਫਰ ਕੇ ਉਹਨਾਂ ਉਹਨਾਂ ਦੇ ਆਰਡਰ ਕੱਢੇ ਗਏ। ਜਦੋਂ ਕਿ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਡੇਢ ਦੋ ਸਾਲ ਤੋਂ ਫਾਰਮਾਸਿਸਟ ਦੀ ਘਾਟ ਹੋਣ ਕਰਕੇ, ਲੈਬ ਟੈਕਨੀਸ਼ੀਅਨ ਦੀ ਘਾਟ ਹੋਣ ਕਰਕੇ, ਕਲੈਰੀਕਲ ਸਟਾਫ ਦੀ ਘਾਟ ਹੋਣ ਕਰਕੇ ਸਾਡੀਆਂ ਜਿਹੜੀਆਂ ਸਟਾਫ ਨਰਸਿਸ ਆ, ਸਾਰੀਆਂ ਹੀ ਸੀਟਾਂ ਦਾ ਜਿਹੜਾ ਕੰਮ ਆ ਉਹ ਸੰਭਾਲ ਰਹੀਆਂ ਨੇ। ਅਸੀਂ ਆਪਣੇ ਐਮਐਸ ਨੂੰ ਪਹਿਲਾਂ ਕਈ ਦਿਨਾਂ ਤੋਂ ਇਹ ਬੇਨਤੀ ਕਰ ਰਹੇ ਸੀ ਕਿ ਸਾਡੀ ਜਿਹੜੀ ਇਹ ਲੈਟਰ ਆ ਉਹਨੂੰ ਹੋਲਡ ਕੀਤਾ ਜਾਵੇ, ਇੱਧਰ ਉੱਧਰ ਅ, ਜਿਹੜਾ ਸਟਾਫ ਆ ਉਹ ਟ੍ਰਾਂਸਫਰ ਨਾ ਕੀਤਾ ਜਾਵੇ, ਐਕਸਚੇਂਜ ਨਾ ਕੀਤਾ ਜਾਵੇ। ਪਹਿਲਾਂ ਜਿਹੜੀ ਪ੍ਰਾਇਓਰਟੀ ਆ, ਤੁਸੀਂ ਸਟਾਫ ਨੂੰ ਭਰਤੀ ਕਰੋ, ਲੈਬ ਟੈਕਨੀਸ਼ੀਅਨ ਭਰਤੀ ਕਰੋ, ਅਟੈਂਡੈਂਟ ਭਰਤੀ ਕਰੋ, ਕਲਾਸ ਸਵੀਪਰ ਭਰਤੀ ਕਰੋ ਤੇ ਫਾਰਮਾਸਿਸਟ ਭਰਤੀ ਕਰੋ, ਕਲੈਰੀਕਲ ਸਟਾਫ ਭਰਤੀ ਕਰੋ, ਤੇ ਉੱਥੋਂ ਜਿਹੜੀ ਸੀਟਾਂ ਤੋਂ ਸਾਡਾ ਸਟਾਫ ਨਰਸ ਵਾਪਸ ਉਹ ਮਰੀਜ਼ਾਂ ਦੀ ਕੇਅਰ ਲਈ ਵਾਪਸ ਆਵੇ, ਤਦ ਜਿਹੜੀ ਸਾਨੂੰ ਰੋਟੇਸ਼ਨ ਆ ਉਹ ਮਨਜ਼ੂਰ ਹੋਵੇਗੀ। ਪਰ ਲਗਾਤਾਰ ਅਥਾਹ ਮੀਟਿੰਗਾਂ ਕਰਨ ਦੇ ਬਾਵਜੂਦ ਜਿਹੜਾ ਉਹਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ ਤੇ ਅੱਜ ਅਸੀਂ ਮਜਬੂਰ ਇਹਨਾਂ ਤੋਂ ਅੱਕ ਕੇ, ਜਦੋਂ ਸਾਡੀ ਸੁਣਵਾਈ ਨਹੀਂ ਹੋਈ, ਇੱਥੇ ਸੰਗਰੂਰ ਰੋਡ ਨੂੰ ਜਾਮ ਕੀਤਾ। ਹੁਣ ਸਾਡੀ ਮੀਟਿੰਗ ਹੈ ਜਿਹੜੀ ਪ੍ਰਿੰਸੀਪਲ ਸਰ ਨਾਲ ਹੋਈ, ਉਹਨਾਂ ਨੇ ਵੀ ਸਾਡੀਆਂ ਜਿਹੜੀਆਂ ਗੱਲਾਂ ਤੇ ਕੋਈ ਗੌਰ ਨਹੀਂ ਕੀਤੀ, ਉਲਟਾ ਸਾਨੂੰ ਝਾੜ ਪਾ ਕੇ ਜਿਹੜਾ ਆਪਣੇ ਆਫਿਸ ਦੇ ਵਿੱਚੋਂ ਭੇਜ ਦਿੱਤਾ। ਅਸੀਂ ਇੱਥੇ ਚੇਤਾਵਨੀ ਦਿੰਨੇ ਆ ਸਰਕਾਰ ਨੂੰ ਕਿ ਸਾਨੂੰ ਸਰਕਾਰ ਇਤਿਹਾਸ ਛਾਲਾਂ ਵਾਲਾ ਮਾਰਨ ਲਈ ਮਜਬੂਰ ਨਾ ਕਰੇ। ਸਾਡੀ ਜਿਹੜੀ ਮੰਗ ਆ ਉਹ ਬਿਲਕੁਲ ਜੈਨੂਅਨ ਹੈ। ਇਹ ਲੈਟਰ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਜਿਹੜੀਆਂ ਅਦਰ ਸੀਟਾਂ ਤੇ ਸਟਾਫ ਨਰਸਿਸ ਕੰਮ ਕਰ ਰਹੀਆਂ ਨੇ, ਉੱਥੇ ਜਿਹੜੀ ਭਰਤੀ ਆ ਉਹ ਤੁਰੰਤ ਕਰਕੇ ਸਾਡੀਆਂ ਜਿਹੜੀਆਂ ਸਟਾਫ ਨਰਸਿਸ ਭੈਣਾਂ ਐਮਐਸਸੀ ਆ, ਬੀਐਸਸੀ ਆ, ਡਿਗਰੀ ਡਿਗਰੀ ਹੋਲਡਰ ਆ, ਪੋਸਟ ਗ੍ਰੈਜੂਏਟ ਆ, ਉਹਨਾਂ ਨੂੰ ਵਾਪਸ ਵਾਰਡਾਂ ਦੇ ਵਿੱਚ ਮਰੀਜ਼ਾਂ ਦੀ ਕੇਅਰ ਦੇ ਲਈ ਉਹ ਭੇਜਿਆ ਜਾਵੇ। Then ਅਸੀਂ ਕਿਸੇ ਰੋਟੇਸ਼ਨ ਤੇ ਹਾਂ ਜਿਹੜਾ ਹਾਂ ਪੱਕੀ ਨਾਰਾ ਉਹ ਮਾਰਾਂਗੇ। ਹਜੇ ਤੱਕ ਰੋਟੇਸ਼ਨ ਨਾ ਸਾਨੂੰ ਅੱਜ ਮਨਜ਼ੂਰ ਆ, ਨਾ ਸਾਨੂੰ ਕੱਲ ਮਨਜ਼ੂਰ ਆ। ਜੇਕਰ ਸਾਡੀਆਂ ਇਸ ਮੰਗ ਨੂੰ ਨਾ ਮੰਨਿਆ ਗਿਆ।
ਤਾਂ ਅਸੀਂ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਉਹ ਉਲੀਕ ਸਕਦੇ ਆ, ਤੇ ਉਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ, principal sir, M S sir, nursing superintendent ਤੇ ਉੱਚ ਅਧਿਕਾਰੀਆਂ ਦੀ ਹੋਵੇਗੀ।
ਕਿੰਨੇ ਸਮੇਂ ਲਈ ਬੈਠੇ ਹੋਏ?
ਅਸੀਂ ਤਕਰੀਬਨ ਇੱਕ ਘੰਟੇ ਤੋਂ ਜੀ ਇੱਥੇ ਹੀ ਬੈਠੇ ਹੋਏ ਆ। ਹਜੇ ਅੰਦਰ ਅ, ਪੁਲਿਸ ਅਧਿਕਾਰੀ ਤੇ ਸੀਆਈਡੀ ਮਹਿਕਮਾ ਜਿਹੜਾ ਉਹ ਆਪਣੇ ਬਿਹਾਫ ਤੇ ਇੱਕ ਵਾਰੀ ਅੰਦਰ ਗਿਆ ਹੋਇਆ ਗੱਲਬਾਤ ਕਰਨ। ਜਿਵੇਂ ਹੀ ਉਹ ਬਾਹਰ ਆਉਂਦੇ ਆ, ਸਾਨੂੰ ਨਤੀਜਾ ਦੱਸਣਗੇ। ਜੇਕਰ ਨਤੀ- ਨਤੀਜਾ ਸਾਡੇ ਹੱਕ 'ਚ ਹੋਇਆ ਤਾਂ ਅਸੀਂ ਸੜਕ ਛੱਡ ਕੇ ਆਪਣੀਆਂ ਡਿਊਟੀਆਂ ਤੇ ਜਿਹੜਾ ਉਹ ਵਾਪਸ ਚਲੇ ਜਾਵਾਂਗੇ। ਜੇ ਨਤੀਜਾ ਸਾਡੇ ਹੱਕ 'ਚ ਨਾ ਹੋਇਆ ਤਾਂ ਅਸੀਂ ਸਾਰੇ ਕਨਵੀਨਰ ਤੁਰੰਤ ਮੀਟਿੰਗ ਬੁਲਾ ਕੇ ਅੱਗੇ ਸ- ਅਗਲੇ ਸੰਘਰਸ਼ ਦੀ ਜਿਹੜੀ ਤਿਆਰੀ ਆ ਉਹ ਕਰਾਂਗੇ, ਤੇ ਉਹ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਫਿਰ ਅਸੀਂ ਸਾਰੀਆਂ ਸੇਵਾਵਾਂ ਜਿਹੜੀਆਂ ਉਹ ਵੀ ਠੱਪ ਕਰਾਂਗੇ, ਐਮਰਜੈਂਸੀਆਂ, ਓਟੀ ਸਭ ਕਿਤੇ ਜਿਹੜਾ ਅਸੀਂ ਉਹ ਲੋਕ ਲਾਵਾਂਗੇ।